ਸ਼ਨੀਵਾਰ ਨੂੰ ਭਾਰਤੀ ਕਿਸਾਨ ਯੂਨੀਅਨ ਚੜੂਨੀ ਪੰਜਾਬ ਦੇ ਸੂਬਾ ਪ੍ਰਧਾਨ ਦਿਲਬਾਗ ਸਿੰਘ ਗਿੱਲ ਦੀ ਅਗਵਾਈ ਹੇਠ ਨੈਸ਼ਨਲ ਹਾਈਵੇ ਤੇ ਪੈਂਦੇ ਲਾਡੋਵਾਲ ਟੋਲ ਪਲਾਜ਼ਾ ਤੇ ਧਰਨਾ ਲਗਾ ਦਿੱਤਾ ਅਤੇ ਇੱਕ ਘੰਟੇ ਲਈ ਪਲਾਜ਼ਾ ਤੋਂ ਟੋਲ ਦੇ ਕੇ ਲੰਘਣ ਵਾਲੇ ਵਾਹਨਾਂ ਨੂੰ ਫ੍ਰੀ ਵਿੱਚ ਟੋਲ ਤੋਂ ਕਢਵਾ ਦਿੱਤਾ ਗਿਆ। ਪ੍ਰਧਾਨ ਗਿੱਲ ਨੇ ਦੱਸਿਆ ਕਿ ਪਿਛਲੇ ਕੁਝ ਸਾਲਾਂ ਤੋਂ ਰਾਹੋਂ ਰੋਡ ਸੰਘਰਸ਼ ਕਮੇਟੀ ਦੇ ਬੈਨਰ ਹੇਠ ਉਹ ਕਿਸਾਨ ਯੂਨੀਅਨ ਦੇ ਸਹਿਯੋਗ ਨਾਲ ਰਾਹੋਂ ਰੋਡ ਦੀ ਖਸਤਾ ਹਾਲਤ ਦੇ ਸੁਧਾਰ ਲਈ ਸੰਘਰਸ਼ ਕਰਦੇ ਆ ਰਹੇ ਹਨ, ਪਰ ਆਲਮ ਇਹ ਹੈ ਕਿ ਸਮੇਂ ਦੀਆਂ ਸਰਕਾਰਾਂ ਵੱਲੋਂ ਅੱਜ ਤੱਕ ਵੀ ਸੜਕ ਦਾ ਨਿਰਮਾਣ ਨਹੀਂ ਕੀਤਾ ਗਿਆ। ਸੜਕ ਦੇ ਨਿਰਮਾਣ ਲਈ ਉਹਨਾਂ ਨੇ ਕੇਂਦਰ ਤੋਂ ਚੁਤਾਲੀ ਕਰੋੜ ਰੁਪਏ ਤੱਕ ਦੀ ਰਾਸ਼ੀ ਦੀ ਵੀ ਸੈਂਕਸ਼ਨ ਕਰਵਾਈ ਸੀ, ਪਰ ਸੜਕ ਦਾ ਕੰਮ ਸ਼ੁਰੂ ਨਹੀਂ ਕੀਤਾ ਗਿਆ। ਉਹਨਾਂ ਕਿਹਾ ਕਿ ਸਬੰਧਤ ਮਹਿਕਮਾ ਲਾਡੋਵਾਲ ਟੋਲ ਪਲਾਜ਼ਾ ਦੀ ਰੋਜ਼ਾਨਾ ਇਨਕਮ ਵਿੱਚ ਬੜ੍ਹੋਤਰੀ ਕਰਨ ਦੇ ਮਕਸਦ ਨਾਲ ਰਾਹੋਂ ਰੋਡ ਸੜਕ ਦਾ ਨਿਰਮਾਣ ਨਹੀਂ ਕਰ ਰਿਹਾ ਹੈ, ਕਿਉਂਕਿ ਰਾਹੋਂ ਰੋਡ ਦੇ ਨਿਰਮਾਣ ਨਾਲ ਲੋਕਾਂ ਨੂੰ ਕਾਫੀ ਰਾਹਤ ਮਿਲ ਸਕਦੀ ਹੈ ਅਤੇ ਟੋਲ ਪਲਾਜ਼ਾ ਦੀ ਇਨਕਮ ਵਿੱਚ ਗਿਰਾਵਟ ਆ ਸਕਦੀ ਹੈ। ਉਹਨਾਂ ਕਿਹਾ ਕਿ ਉਹ ਆਪਣਾ ਸੰਘਰਸ਼ ਜਾਰੀ ਰੱਖ ਕੇ ਧਰਨਾ ਵੀ ਜਾਰੀ ਰੱਖਣਗੇ, ਜਿੰਨਾ ਤੱਕ ਕੋਈ ਮਸਲਾ ਹੱਲ ਨਹੀਂ ਹੁੰਦਾ। ਫਿਲੌਰ ਤੋਂ ਸੰਦੀਪ ਪਟਿਆਲਾ ਦੀ ਰਿਪੋਰਟ।
ਦਿੱਲੀ ਆਈ ਹੈ, ਜਿੰਦਾਬਾਦ ਜਿੰਦਾਬਾਦ, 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 ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਪ੍ਰਸ਼ਾਸਨ ਮੁਰਦਾਬਾਦ।
ਪੂਰਾ।
ਮੇਰਾ ਨਾਮ ਦਿਲਬਾਗ ਸਿੰਘ ਗਿੱਲ ਆ, ਮੈਂ ਸਟੇਟ ਪ੍ਰੈਜ਼ੀਡੈਂਟ ਆ ਭਾਰਤੀ ਕਿਸਾਨ ਯੂਨੀਅਨ ਚੜੂਨੀ ਦਾ।
ਠੀਕ ਹੈ ਜੀ।
ਇਹ ਮਸਲਾ ਕਿਸਾਨ ਯੂਨੀਅਨ ਦਾ ਤਾਂ ਵੈਸੇ ਹੈ ਨਹੀਂ ਗਾ, ਇਹ ਮਸਲਾ ਤੇ ਐਮਐਲਏ ਐਮਪੀ ਦਾ।
ਓਕੇ ਜੀ।
ਸਾਡੀ ਤੇ ਮਜਬੂਰੀ ਬਣਾਤੀ ਇਹ ਮਸਲੇ ਨੂੰ ਚੱਕਣ ਲਈ। ਦੋ ਹਜ਼ਾਰ ਸੋਲਾਂ ਤੋਂ ਲੈ ਕੇ ਰੋਡ ਨਹੀਂ ਬਣਿਆ।
ਠੀਕ ਹੈ।
ਵੀਹ ਕੁ ਧਰਨੇ ਲੱਗ ਚੁੱਕੇ, ਦੋ ਤਿੰਨ ਵਾਰੀ ਟੋਲ ਫ੍ਰੀ ਹੋ ਚੁੱਕਿਆ।
ਠੀਕ ਹੈ ਜੀ।
ਪਰ ਜਿੰਨਾ ਕਿ ਅਸੀਂ ਟੀਕਾ ਭਰ ਲੈਂਦੇ, ਓਨਾ ਕੁ ਕੰਮ ਕਰ ਦਿੰਦੇ, ਉੱਥੇ ਕੰਮ ਫੇਰ ਰੋਕ ਦਿੰਦੇ ਆ।
ਹਾਂਜੀ।
ਸਾਨੂੰ ਇਸ ਗੱਲ ਦੀ ਸਮਝ ਨਹੀਂ ਆਈ ਵੀ ਇਹ ਰੋਡ ਕਿਉਂ ਨਹੀਂ ਬਣ ਰਿਹਾ। ਸੱਤ ਅੱਠ ਮਹੀਨੇ ਹੋ ਗਏ ਆ ਪੈਸੇ ਪਾਸ ਹੋਇਆਂ ਨੂੰ। ਇਹ ਨੌਂ ਨੌਂ ਅਕਤੂਬਰ ਦਾ ਟੈਂਡਰ ਲੱਗਿਆ ਹੋਇਆ, ਟੈਂਡਰ ਅਲਾਟਮੈਂਟ ਵੀ ਹੋ ਗਿਆ, ਖੁੱਲ ਗਿਆ, ਕੰਪਨੀ ਨੂੰ ਮਿਲ ਗਿਆ, ਕੰਮ ਨਹੀਂ ਸ਼ੁਰੂ।
ਕਾਰਨ ਕੀ?
ਪਤਾ ਨਹੀਂ ਕਾਰਨ ਕੀ।
ਤੇ ਤੁਸੀਂ ਇਸ ਸੰਬੰਧੀ ਕੋਈ ਰਿਟਨ ਫਾਰਮੈਲਿਟੀ ਨਹੀਂ ਕੀਤੀ ਸੰਬੰਧਿਤ ਡਿਪਾਰਟਮੈਂਟ ਨੂੰ?
ਮੈਂ ਕਿਹਾ ਜੀ, ਸਾਰੇ ਡਿਪਾਰਟਮੈਂਟ ਨਾਲ ਗੱਲ ਹੁੰਦੀ ਆ, ਪਰ ਬਹਾਨੇਬਾਜ਼ੀ, ਅੱਜ ਆ ਹੋ ਗਿਆ।
ਦਰਅਸਲ 'ਚ ਟੂਲ ਪਲਾਜ਼ੇ ਤੋਂ ਸਾਰਿਆਂ ਨੂੰ ਮਾਇਆ ਆ ਜਾਂਦੀ ਹੈ ਜੀ।
ਜੀ।
ਜਿਹੜੀ ਗੱਲ ਵਾ,
ਮਤਲਬ ਸੜਕ ਨਾ ਬਣਨ ਦਾ ਕਾਰਨ ਇਹ ਆ ਕਿ
ਕਿਉਂਕਿ ਉਹ ਸੜਕ ਦੁਆਬੇ ਏਰੀਏ ਨੂੰ ਜੋੜਦੀ ਆ ਜਿੰਨਾ ਹੁਸ਼ਿਆਰਪੁਰ, ਨਵਾਂ ਸ਼ਹਿਰ, ਗੜ੍ਹਸ਼ੰਕਰ, ਸਾਰੀ ਆਵਾਜਾਈ ਉੱਧਰ ਦੀ ਹੋ ਜਾਂਦੀ, ਤੇ ਇਸ ਕਰਕੇ ਇਹ ਸਾਡੇ ਜਿਹੜੇ ਚੌਦਾਂ
ਜੀ।
ਚਲੋ ਭਾਈ,
ਜੀ ਸਾਡੇ ਪਰਿਵਾਰਾਂ ਦੇ ਉੱਤੇ ਐਕਸੀਡੈਂਟ 'ਚ ਮਾਰੇ ਜਾ ਚੁੱਕੇ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਸੰਘਰਸ਼ ਕਰਦਿਆਂ ਨੂੰ?
ਸੰਘਰਸ਼ ਹੀ ਕਰਦੇ ਆ ਰਹੇ ਆ, ਪਿਛਲੇ ਤਿੰਨ ਚਾਰ ਸਾਲਾਂ ਤੋਂ ਕਰਦੇ ਆ ਰਹੇ ਨੇ। ਤੇ ਪਿਛਲੀ ਦਸ ਮਾਰਚ ਤੋਂ ਧਰਨੇ ਸ਼ੁਰੂ ਕੀਤੇ ਸੀ।
ਆਈਡੀ।
ਧਰਨੇ ਸ਼ੁਰੂ ਤੁਸੀਂ ਕੰਟੀਨਿਊ ਕਰ ਰਹੇ ਹੋ, ਪਰ ਹਜੇ ਤੱਕ ਵੀ ਕੋਈ ਸਰਕਾਰ ਨੇ ਤੁਹਾਡੀ ਸੁਣਵਾਈ ਨਹੀਂ ਕੀਤੀ।
ਮੈਂ ਤੁਹਾਨੂੰ ਦੱਸ ਰਿਹਾ ਜੀ, ਇੱਕ ਧਰਨਾ ਲਾਉਨੇ ਆ, ਪੈਸੇ ਪੈ ਜਾਂਦੇ, ਦੂਜਾ ਧਰਨਾ ਲਾਉਨੇ, ਟੈਂਡਰ ਲੱਗ ਜਾਂਦਾ, ਤੀਜਾ ਧਰਨਾ ਲਾਉਨੇ ਆ ਤਾਂ ਟੈਂਡਰ ਖੁੱਲ ਜਾਂਦਾ। ਆਹ ਕੁਛ ਹੋ ਰਿਹਾ।
ਮਤਲਬ ਕਹਿਣ ਤੋਂ ਬਾਅਦ ਸੜਕ ਨਹੀਂ ਬਣੀ।
ਜੇ ਜੇ ਅੱਜ ਤੁਹਾਡੀ ਨਾ ਗੱਲ ਸੁਣੀ, ਅਗਲਾ ਕੀ ਏਜੰਡਾ ਤੁਹਾਡਾ?
ਨਹੀਂ, ਇੱਥੇ ਬੈਠੇ ਆ ਜੀ, ਉੱਠ ਕੇ ਨਹੀਂ ਜਾਣਾ, ਇੱਥੇ ਬੈਠੇ ਆ।
ਹਾਂਜੀ, ਟੋਲ ਪਲਾਜ਼ਾ
ਇੱਕ ਘੰਟੇ ਲਈ ਅੱਜ ਫ੍ਰੀ ਕਰਾਂਗੇ, ਕੱਲ ਨੂੰ ਟਾਈਮ ਵਧਾਵਾਂਗੇ।
ਠੀਕ ਹੈ।